ਹੈ ਸਿਗਨਲ ਹੋਇਆ ਵਾ, ਉਹ ਗਾਰਡ ਵਿਸਲਾਂ ਪਿਆ ਵਜਾਵੇ। ਜੱਗ ਜੰਕਸ਼ਨ ਰੇਲਾ ਦਾ ਗੱਡੀ ਇੱਕ ਆਵੇ ਇੱਕ ਜਾਵੇ। ਜੱਗ ਜੰਕਸ਼ਨ ਰੇਲਾ ਦਾ ਗੱਡੀ ਇੱਕ ਆਵੇ ਇੱਕ ਜਾਵੇ।
ਘਰ ਨੂੰਹ ਨੇ ਸਾਂਭ ਲਿਆ, ਘਰ ਨੂੰਹ ਨੇ ਸਾਂਭ ਲਿਆ, ਤੇ ਤੁਰ ਗਈ ਧੀ ਝਾੜ ਕੇ ਪੱਲੇ, ਤੇ ਪੋਤੇ ਨੇ ਜਨਮ ਲਿਆ, ਤੇ ਬਾਬਾ ਸਿਵਿਆਂ ਦੇ ਵੱਲ ਚੱਲੇ। ਕਿਤੇ ਜ਼ੋਰ
ਮਕਾਨਾਂ ਦਾ, ਕਿਤੇ ਜ਼ੋਰ ਮਕਾਨਾਂ ਦਾ, ਕਿਧਰੇ ਹਨ ਵਿਆਹ ਤੇ ਮਕਲਾਵੇ। ਜੱਗ ਜੰਕਸ਼ਨ ਰੇਲਾ ਦਾ ਗੱਡੀ ਇੱਕ ਆਵੇ ਇੱਕ ਜਾਵੇ।
ਰਫਤਾਰ ਜ਼ਮਾਨੇ ਦੀ ਤੇ ਕਰਿਆ ਤੇਜ਼ ਨਾ ਹੋਵੇ ਢਿੱਲੀ।
ਬਹੁਤ ਅੱਛੇ।
ਤੇ ਕਈ ਰਾਜੇ ਪੈ ਤੁਰ ਗਏ। ਤੇ 2024 ਚ ਤੁਹਾਨੂੰ ਪਤਾ ਵੀ ਕਿਹਨੂੰ ਬਿਠਾਉਣਾ ਉੱਥੇ। ਫੈਸਲਾ ਤੁਸੀਂ ਕਰਨਾ, ਬਾਅਦ ਚ ਹੀ ਚੰਬਲ ਜਾਂਦੇ ਆ। ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹ ਸਾਡੇ ਬਣਾਏ ਬਹਿੰਦੇ ਆ ਉੱਥੇ। ਥੋੜ੍ਹਾ ਜਿਹਾ ਘੇਰਿਆ ਕਰੋ, ਜਿਹੜਾ ਨਹੀਂ ਕੰਮ ਕਰਦਾ ਉਹਨੂੰ ਘੇਰਿਆ ਕਰੋ। ਤੁਸੀਂ ਕਿਸੇ ਤੋਂ ਟਿੰਡੀਆਂ ਲੈਣੀਆਂ, ਤੁਸੀਂ ਜਿਤਾ ਕੇ ਭੇਜਦੇ ਹੋ। ਰਫਤਾਰ ਜ਼ਮਾਨੇ ਦੀ ਓਏ ਕਰਿਆ ਤੇਜ਼ ਨਾ ਹੋਵੇ ਢਿੱਲੀ, ਤੇ ਕਈ ਰਾਜੇ ਬਹਿ ਤੁਰ ਗਏ, ਤੇ ਉੱਥੇ ਦੀ ਉੱਥੇ ਹੈ ਦਿੱਲੀ।
ਉਹ ਗਏ ਲੁੱਟ ਵਿਚਾਰੀ ਨੂੰ, ਗਏ ਲੁੱਟ ਵਿਚਾਰੀ ਨੂੰ, ਨਾਦਰ ਸ਼ਾਹ ਵਰਗੇ ਕਰ ਧਾਵੇ। ਜੱਗ ਜੰਕਸ਼ਨ ਰੇਲਾ ਦਾ ਗੱਡੀ ਇੱਕ ਆਵੇ ਇੱਕ ਜਾਵੇ।